ਹਾਂਜੀ ਦੋਸਤੋ, ਕਿਵੇਂ ਬੇਟਾ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕਰਾਂਗੇ 10ਵੀਂ ਕਲਾਸ ਦਾ ਸਮਾਜਿਕ ਵਿਗਿਆਨ ਸਬਜੈਕਟ, ਭਾਗ ਪਹਿਲਾ, ਭੂਗੋਲ, ਸੋਮੇ ਅਤੇ ਵਿਕਾਸ, ਚੈਪਟਰ ਪਹਿਲਾ। ਠੀਕ ਹੈ ਬੇਟਾ, ਚਲੋ ਸ਼ੁਰੂ ਕਰਦੇ ਹਾਂ ਬੇਟਾ, ਧਿਆਨ ਨਾਲ ਸਮਝਿਓ। ਸਭ ਤੋਂ ਪਹਿਲਾਂ ਬਹੁ ਵਿਕਲਪੀ ਜਿਹੜੇ ਬਹੁ ਚੋਣਵੇਂ ਪ੍ਰਸ਼ਨ ਨੇਗੇ ਕਰਦੇ ਹਾਂ। ਕੱਚਾ ਲੋਹਾ ਹੇਠ ਲਿਖਿਆਂ ਵਿੱਚੋਂ ਕਿਸ ਪ੍ਰਕਾਰ ਦਾ ਸੋਮਾ ਹੈ? ਇਸ ਦਾ ਉੱਤਰ ਹੈ ਬੇਟਾ ਨਾ ਨਵਿਆਉਣਯੋਗ। ਠੀਕ ਹੈ, ਕੱਚਾ ਲੋਹਾ ਹੇਠ ਲਿਖਿਆਂ ਵਿੱਚੋਂ ਕਿਸ ਪ੍ਰਕਾਰ ਦਾ ਸੋਮਾ ਹੈ ਬੇਟਾ? ਨਾ ਨਵਿਆਉਣਯੋਗ ਸੋਮਾ ਹੈ। ਅਗਲਾ ਕਾ, ਜਵਾਰੀ ਊਰਜਾ ਨੂੰ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਵੇਗਾ? ਜਵਾਰੀ ਊਰਜਾ ਨੂੰ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਵੇਗਾ? ਮੁੜ ਨਵਿਆਉਣਯੋਗ। ਉੱਤਰ ਹੈ ਬੇਟਾ ਇਸ ਦਾ ਮੁੜ ਨਵਿਆਉਣਯੋਗ। ਅੱਗੇ ਤੀਸਰਾ ਪ੍ਰਸ਼ਨ ਹੈ, ਪੰਜਾਬ ਵਿੱਚ ਜ਼ਮੀਨ ਦੇ ਬੰਜਰ ਹੋਣ ਦਾ ਮੁੱਖ ਕਾਰਨ ਕੀ ਹੈ? ਪੰਜਾਬ ਵਿੱਚ ਜ਼ਮੀਨ ਦੇ ਬੰਜਰ ਹੋਣ ਦਾ ਮੁੱਖ ਕਾਰਨ ਹੈ ਬੇਟਾ ਜ਼ਰੂਰਤ ਤੋਂ ਜ਼ਿਆਦਾ ਸਿੰਚਾਈ। ਠੀਕ ਹੈ। ਅਗਲਾ ਪ੍ਰਸ਼ਨ ਹੈ, ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਹੜ੍ਹ ਦੀ। ਇਹ ਤੁਹਾਨੂੰ MCQs ਦੇ ਵਿੱਚ ਵੀ ਆ ਸਕਦੇ ਨੇ ਔਰ ਟਰੂ ਫਾਲਸ ਦੇ ਰੂਪ ਵਿੱਚ ਵੀ ਆ ਸਕਦੇ ਨੇ, ਖਾਲੀ ਥਾਵਾਂ ਦੇ ਰੂਪ ਵਿੱਚ ਵੀ। ਠੀਕ ਹੈ, ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਹੜ੍ਹ, ਉੱਤਰ ਹੈ ਇਸ ਦਾ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਵਿੱਚ ਪਸ਼ੂ, ਸੌਰੀ ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਵਿੱਚ ਪੌੜੀਨੁਮਾ ਖੇਤੀ ਕੀਤੀ ਜਾਂਦੀ ਹੈ? ਉੱਤਰ ਹੈ ਬੇਟਾ ਇਸ ਦਾ ਉੱਤਰਾਖੰਡ। ਅਗਲਾ ਕਾ, ਹੇਠ ਲਿਖਿਆਂ ਵਿੱਚੋਂ ਕਿਹੜੇ ਇਲਾਕੇ ਵਿੱਚ ਕਾਲੀ ਮਿੱਟੀ ਪਾਈ ਜਾਂਦੀ ਹੈ? ਉੱਤਰ ਹੈ ਗੁਜਰਾਤ ਵਿੱਚ। ਅੱਗੇ ਬੇਟਾ, ਬੇਤਰਤੀਬੇ ਉਪਭੋਗ ਤੇ ਸਾਧਨਾਂ ਦੀ ਅੰਨ੍ਹੇਵਾਹ ਵਰਤੋਂ ਕਾਰਨ ਡੈਸ਼, ਇਹ ਖਾਲੀ ਥਾਂ ਗੀ, ਖਾਲੀ ਥਾਂ ਦੇ ਰੂਪ 'ਚ ਦਿੱਤਾ ਤੁਹਾਨੂੰ, ਇੱਥੇ ਤੁਸੀਂ ਭਰਨਾ ਗਾ। ਉੱਤਰ ਹੈ, ਬੇਤਰਤੀਬੇ ਉਪਭੋਗ ਤੇ ਸਾਧਨਾਂ ਦੀ ਅੰਨ੍ਹੇਵਾਹ ਵਰਤੋਂ ਕਾਰਨ ਕੀ ਹੋ ਜਾਂਦਾ ਬੇਟਾ? ਸਮਾਜੀ, ਆਰਥਿਕ ਤੇ ਵਾਤਾਵਰਣੀ ਔਕੜਾਂ ਉਤਪੰਨ ਹੋ ਜਾਂਦੀਆਂ ਨੇ। ਠੀਕ ਹੈ, ਪਹਿਲਾ ਆਪਸ਼ਨ ਇਹਦਾ ਸਹੀ ਉੱਤਰ ਹੈ, ਪਹਿਲਾ ਆਪਸ਼ਨ ਇਹ ਖਾਲੀ ਥਾਂ ਦੇ ਵਿੱਚ ਆਊਗਾ। ਅੱਗੇ ਹੈਗਾ, ਕਾਸ਼ਤਕਾਰੀ ਲਈ ਅਯੋਗ ਹੋਈ ਜ਼ਮੀਨ ਨੂੰ ਕੀ ਆਖਿਆ ਜਾਂਦਾ ਹੈ? ਉੱਤਰ ਹੈ ਬੰਜਰ ਭੂਮੀ। ਅੱਗੇ ਹੈ, ਚਰਨੋਬਿਲ ਪਰਮਾਣੂ ਕਾਂਡ ਕਿੱਥੇ ਵਾਪਰਿਆ ਸੀ? ਉੱਤਰ ਹੈ ਯੂਕਰੇਨ ਦੇ ਵਿੱਚ। ਕਿਸਨੇ ਕਿਹਾ ਸੀ, ਧਰਤੀ ਉੱਤੇ ਸਾਰਿਆਂ ਦੀਆਂ ਲੋੜਾਂ ਪੂਰਨ ਲਈ ਬਹੁਤ ਕੁਝ ਹੈ, ਪਰ ਲਾਲਚੀਆਂ ਦਾ ਲਾਲਚ ਪੂਰਨ ਲਈ ਕੁਝ ਵੀ ਨਹੀਂ? ਇਹ ਸ਼ਬਦ ਕਿਸਨੇ ਕਹੇ ਸੀ ਬੇਟਾ? ਮਹਾਤਮਾ ਗਾਂਧੀ ਜੀ ਨੇ।
ਅੱਗੇ ਹੈ, ਹੇਠ ਲਿਖੇ ਵਾਕਾਂ ਬਾਰੇ ਇੱਕ ਸ਼ਬਦ ਲਿਖਣਾਗਾ। ਮਿੱਟੀ, ਪਾਣੀ, ਬਨਸਪਤੀ ਅਤੇ ਖਣਿਜ ਪਦਾਰਥ ਕੁਦਰਤ ਦੀਆਂ ਰਹਿਮਤਾਂ। ਇਹ ਕੀ ਇੱਕ ਕੁਦਰਤੀ ਸੋਮੇ ਨੇ, ਮਤਲਬ ਕੁਦਰਤੀ ਸਾਧਨ ਨੇਗੇ, ਠੀਕ ਹੈ। ਮਿੱਟੀ ਹੈ, ਪਾਣੀ ਹੈ, ਬਨਸਪਤੀ ਹੈ, ਦੇਖੋ ਇਹ ਅਤੇ ਖਣਿਜ ਪਦਾਰਥ, ਇਹ ਜਿਹੜੇ ਕਹਿੰਦੇ ਕੁਦਰਤ ਵੱਲੋਂ ਮਿਲੇ ਹੋਏ ਨੇ ਸਾਨੂੰ, ਤਾਂ ਇਹਦਾ ਉੱਤਰ ਹੈ ਕੀ ਹੈ? ਕੁਦਰਤੀ ਸੋਮੇ ਹੈ, ਇੱਕ ਸ਼ਬਦ ਲਿਖਣਾ ਇਹਦਾ। ਨੰਬਰ 2, ਨਾ ਨਵਿਆਉਣਯੋਗ ਸੋਮੇ ਦੀ ਇੱਕ ਕਿਸਮ ਲਿਖਣੀ ਹੈ। ਨਾ ਨਵਿਆਉਣਯੋਗ ਸੋਮੇ ਦੀ ਇੱਕ ਕਿਸਮ ਕੀ ਹੈ? ਖਣਿਜ ਅਤੇ ਖਣਿਜ ਤੇਲ। ਤੀਸਰਾ ਪ੍ਰਸ਼ਨ ਹੈ, ਵੱਧ ਪਾਣੀ ਸੋਖਣ ਦੀ ਸਮਰੱਥਾ ਵਾਲੀ ਮਿੱਟੀ ਦੀ ਕਿਸਮ। ਵੱਧ ਪਾਣੀ ਸੋਖਦੀ ਹੈ ਜਿਹੜੀ ਮਿੱਟੀ, ਉਹ ਕਿਸਮ ਦੱਸਣੀ ਹੈ, ਰੇਤਲੀ ਮਿੱਟੀ ਹੈ। ਰੇਤਲੀ ਮਿੱਟੀ ਬੇਟਾ ਜ਼ਿਆਦਾ ਪਾਣੀ ਸੋਖਦੀ ਹੈ। ਅੱਗੇ ਨੰਬਰ 4 ਵਾਕ ਹੈ, ਮੌਨਸੂਨੀ ਜਲਵਾਯੂ ਦੀ ਖੁਰੀ ਹੋਈ ਮਿੱਟੀ ਦੀ ਕਿਸਮ। ਮੌਨਸੂਨੀ ਜਲਵਾਯੂ ਨਾਲ ਜਿਹੜੀ ਖੁਰ ਜਾਂਦੀ ਹੈ ਮਿੱਟੀ, ਉਹ ਕਿਹੜੀ ਕਿਸਮ ਦੀ ਹੈ? ਲੈਟਰਾਈਟ ਮਿੱਟੀ, ਠੀਕ ਹੈ। ਅਗਲਾ ਗਾ, ਭੌਂ ਖੋਰ ਰੋਕਣ ਲਈ ਲਗਾਏ ਜਾਣ ਵਾਲੇ ਜੰਗਲਾਂ ਦੀ ਕਤਾਰ। ਕੀ ਹੈ ਬੇਟਾ? ਭੌਂ ਖੋਰ, ਭੌਂ ਹੁੰਦੀ ਹੈ ਧਰਤੀ, ਖੋਰ ਮਤਲਬ ਖੁਰਨ। ਭੌਂ ਖੋਰ ਰੋਕਣ ਲਈ, ਧਰਤੀ ਨੂੰ, ਭੂਮੀ ਨੂੰ ਖੁਰਨ ਤੋਂ ਰੋਕਣ ਲਈ ਲਗਾਏ ਜਾਣ ਵਾਲੇ ਜੰਗਲਾਂ ਦੀ ਕਤਾਰ ਕੀ ਹੈ? ਸੈਲਟਰਪੇਟੀਆ। ਸੈਲਟਰਪੇਟੀਆ ਇਹਦਾ ਉੱਤਰ ਹੈ। ਅਗਲਾ, ਭਾਰਤ ਦੇ ਉੱਤਰ ਦੇ ਮੈਦਾਨ ਇਸ ਕਿਸਮ ਦੀ ਮਿੱਟੀ ਦੇ ਬਣੇ ਹੁੰਦੇ ਹਨ। ਭਾਰਤ ਦੇ ਉੱਤਰ ਦੇ ਮੈਦਾਨ ਨੇ ਜਿਹੜੇ ਕਿਹੜੀ ਮਿੱਟੀ ਦੇ ਬਣੇ ਹੁੰਦੇ ਨੇ? ਜਲੋੜ ਮਿੱਟੀ, ਠੀਕ ਹੈ ਬੇਟਾ। ਭਾਰਤ ਦੇ ਜਿਹੜੇ ਉੱਤਰ ਦੇ ਮੈਦਾਨ ਨੇ, ਉੱਤਰ ਵਾਲੀ ਸਾਈਡ ਤੇ, ਉਹ ਕਿਹੜੀ ਮਿੱਟੀ ਦੇ ਬਣੇ ਹੋਏ ਨੇ? ਜਲੋੜ ਮਿੱਟੀ ਦੇ। ਅੱਗੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਜਿਹੜੇ 30 ਸ਼ਬਦਾਂ ਵਿੱਚ ਦੇਣੇ ਆ। ਪਹਿਲਾ ਗਾ, ਉਹਨਾਂ ਤਿੰਨ ਰਾਜਾਂ ਦੇ ਨਾਮ ਦੱਸੋ ਜਿਨ੍ਹਾਂ ਵਿੱਚ ਕਾਲੀ ਮਿੱਟੀ ਮਿਲਦੀ ਹੈ। ਇੱਥੇ ਉਪਜਣ ਵਾਲੀ ਮੁੱਖ ਫਸਲ ਦਾ ਨਾਮ ਵੀ ਦੱਸੋ। ਕਹਿੰਦਾ ਉਹਨਾਂ ਤਿੰਨ ਰਾਜਾਂ ਦੇ ਨਾਮ ਦੱਸਣੇ ਆ ਜਿਨ੍ਹਾਂ ਵਿੱਚ ਕਾਲੀ ਮਿੱਟੀ ਮਿਲਦੀ ਹੈ ਤੇ ਇੱਥੇ ਉਪਜਣ ਵਾਲੀ ਮੁੱਖ ਫਸਲ ਕਿਹੜੀ ਹੈ, ਮੇਨ ਫਸਲ ਕਿਹੜੀ ਹੈ ਬੇਟਾ, ਉਹ ਲਿਖਣੀ ਹੈ। ਉੱਤਰ ਹੈ ਇਹਦਾ, ਕਾਲੀ ਮਿੱਟੀ ਗੁਜਰਾਤ, ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਵਿੱਚ ਮਿਲਦੀ ਹੈ। ਇਹ ਤੁਹਾਨੂੰ ਬੇਟਾ ਇੱਕ ਪ੍ਰਸ਼ਨ ਦੇ ਰੂਪ 'ਚ ਤਾਂ ਹੈਗਾ ਹੀ ਹੈਗਾ, ਪਰ ਇੱਕ ਨਕਸ਼ੇ 'ਚ ਵੀ ਆਊਗਾ ਵੀ ਜਿਵੇਂ ਕਾਲੀ ਮਿੱਟੀ ਵਾਲੇ ਜਿਹੜੇ ਰਾਜ ਦਾ ਨਾਂ ਲਿਖੋ, ਇੱਕ ਰਾਜ ਦਾ ਜਾਂ ਦੋ ਰਾਜਾਂ ਦਾ, ਠੀਕ ਹੈ। ਤਾਂ ਤੁਸੀਂ ਇਸ ਨੂੰ ਧਿਆਨ ਨਾਲ ਯਾਦ ਕਰ ਲੈਣਾ। ਰਾਜ ਕਿਹੜੇ ਕਿਹੜੇ ਨੇ ਕਾਲੀ ਮਿੱਟੀ ਮਿਲਦੀ ਜਿੱਥੇ? ਕਾਲੀ ਮਿੱਟੀ ਮਿਲਣ ਵਾਲੇ ਰਾਜ ਕਿਹੜੇ ਨੇ? ਗੁਜਰਾਤ, ਮਹਾਰਾਸ਼ਟਰ ਅਤੇ ਮੱਧ ਪ੍ਰਦੇਸ਼। ਤਾਂ ਇਹ ਨਕਸ਼ੇ ਵਿੱਚ ਵੀ ਆਊਗਾ। ਦੋ ਕੰਮ ਤੁਹਾਡੇ ਦੇ ਵਿੱਚੋਂ ਹੱਲ ਹੋਣਗੇ, ਠੀਕ ਹੈ। ਕਪਾਹ ਅਤੇ ਗੰਨਾ ਇਸ ਮਿੱਟੀ ਵਿੱਚ ਉਪਜਣ ਵਾਲੀਆਂ ਮੁੱਖ ਫਸਲਾਂ ਨੇਗੀਆਂ। ਪ੍ਰਮੁੱਖ ਫਸਲਾਂ ਕਿਹੜੀਆਂ ਬੇਟਾ? ਕਪਾਹ ਅਤੇ ਗੰਨਾ, ਜਿਹੜੀਆਂ ਕਾਲੀ ਮਿੱਟੀ ਵਿੱਚ ਉੱਗਦੀਆਂ ਨੇ, ਠੀਕ ਹੈ। ਇਹ ਪ੍ਰਮੁੱਖ ਫਸਲਾਂ ਕਾਲੀ ਮਿੱਟੀ ਵਿੱਚ ਉੱਗਦੀਆਂ ਨੇਗੀਆਂ।
ਅਗਲਾ ਪ੍ਰਸ਼ਨ ਹੈ, ਭਾਰਤ ਦੇ ਪੂਰਬੀ ਤੱਟ ਤੇ ਨਦੀਆਂ ਦੇ ਡੈਲਟਾਈ ਭਾਗਾਂ ਵਿੱਚ ਕਿਹੜੀ ਕਿਸਮ ਦੀਆਂ ਮਿੱਟੀਆਂ ਮਿਲਦੀਆਂ ਹਨ? ਉੱਤਰ ਹੈ, ਭਾਰਤ ਦੇ ਪੂਰਬੀ ਤੱਟ ਉੱਤੇ ਲਾਲ ਮਿੱਟੀ ਅਤੇ ਨਦੀਆਂ ਦੇ ਡੈਲਟਾਈ ਭਾਗਾਂ ਵਿੱਚ ਜਲੋੜ੍ਹ ਮਿੱਟੀ ਮਿਲਦੀ ਹੈ। ਤੀਸਰਾ ਪ੍ਰਸ਼ਨ ਹੈ, ਪਹਾੜੀ ਖੇਤਰਾਂ ਵਿੱਚ ਭੌਂਖੋਰ ਨੂੰ ਰੋਕਣ ਲਈ ਕਿਹੜੇ-ਕਿਹੜੇ ਕਦਮ ਚੁੱਕੇ ਜਾ ਸਕਦੇ ਹਨ? ਉੱਤਰ, ਪਹਾੜੀ ਖੇਤਰਾਂ ਵਿੱਚ ਭੌਂਖੋਰ ਨੂੰ ਰੋਕਣ ਲਈ ਹੇਠ ਲਿਖੇ ਕਦਮ ਚੁੱਕੇ ਜਾ ਸਕਦੇ ਹਨ। ਨੰਬਰ 1, ਪੌੜੀਨੁਮਾ ਖੇਤ ਬਣਾਏ ਜਾਣੇ ਚਾਹੀਦੇ ਹਨ। ਨੰਬਰ 2, ਖੇਤਾਂ ਨੂੰ ਛੋਟੇ-ਛੋਟੇ ਟੁਕੜਿਆਂ ਜਾਂ ਕਿਆਰੀਆਂ ਬਣਾ ਕੇ ਮਿੱਟੀ ਦੀ ਉੱਪਰਲੀ ਪਰਤ ਨੂੰ ਖੁਰਨੋਂ ਬਚਾਇਆ ਜਾ ਸਕਦਾ ਹੈ। ਨੰਬਰ 3, ਕਤਾਰਾਂ ਵਿੱਚ ਦਰੱਖਤ ਲਗਾਏ ਜਾਣੇ ਚਾਹੀਦੇ ਹਨ। ਅੱਗੇ ਪ੍ਰਸ਼ਨ ਚੌਥਾ, ਜੈਵਿਕ ਅਤੇ ਅਜੈਵਿਕ ਸੋਮੇ ਕੀ ਹੁੰਦੇ ਹਨ? ਉਦਾਹਰਨਾਂ ਸਹਿਤ ਦੱਸਣੇ ਆ। ਉੱਤਰ ਹੈ, ਜੈਵਿਕ ਸੋਮੇ ਦੱਸਿਆ ਪਹਿਲਾਂ। ਜੈਵਿਕ ਸੋਮੇ ਉਹ ਸੋਮੇ ਹੁੰਦੇ ਨੇ ਜਿਨ੍ਹਾਂ ਦੀ ਪ੍ਰਾਪਤੀ ਸਾਨੂੰ ਜੈਵ ਮੰਡਲ ਤੋਂ ਹੁੰਦੀ ਹੈ। ਜੈਵ ਸੋਮਿਆਂ ਵਿੱਚ ਜਾਨ ਹੁੰਦੀ ਹੈ, ਠੀਕ ਹੈ। ਜਿਵੇਂ ਉਦਾਹਰਨ ਹੈ ਬੇਟਾ, ਮਨੁੱਖ, ਜੀਵ ਜੰਤੂ, ਪੰਛੀ, ਮੱਛੀਆਂ ਅਤੇ ਜੰਗਲ, ਠੀਕ ਹੈ। ਅੱਗੇ ਹੈ ਅਜੈਵਿਕ। ਅਜੈਵਿਕ ਸੋਮੇ ਉਹ ਹੁੰਦੇ ਹਨ ਜਿਨ੍ਹਾਂ ਵਿੱਚ ਜਾਨ ਨਹੀਂ ਹੁੰਦੀ। ਜੈਵਿਕ ਹੁੰਦੇ ਜਿਨ੍ਹਾਂ 'ਚ ਜਾਨ ਹੁੰਦੀ ਹੈ, ਅਜੈਵਿਕ ਮਤਲਬ ਜਿਨ੍ਹਾਂ ਦੇ ਵਿੱਚ ਜਾਨ ਨਹੀਂ ਹੁੰਦੀ, ਜਿਵੇਂ ਚਟਾਨਾਂ ਅਤੇ ਧਾਤਾਂ, ਇਹਨਾਂ ਦੇ ਵਿੱਚ ਜਾਨ ਨਹੀਂ ਹੁੰਦੀ, ਠੀਕ ਹੈ। ਅੱਗੇ ਪੰਜਵਾਂ ਪ੍ਰਸ਼ਨ ਹੈ, ਆਫਤਾਂ ਦੇ ਪ੍ਰਬੰਧਨ ਤੋਂ ਕੀ ਭਾਵ ਹੈ? ਉੱਤਰ ਹੈ, ਆਫਤਾਂ ਦੇ ਪ੍ਰਬੰਧਨ ਤੋਂ ਭਾਵ ਹੈ ਕਿ ਮੁਲਕ ਅੰਦਰ ਕਿਸੇ ਵੀ ਆਫਤ ਸਮੇਂ ਉਸ ਦਾ ਸਾਹਮਣਾ ਕੀਤਾ ਜਾ ਸਕਦਾ ਹੈ ਅਤੇ ਯੋਜਨਾ ਤਹਿਤ ਇਨਸਾਨੀ ਜ਼ਿੰਦਗੀਆਂ ਦੇ ਨੁਕਸਾਨ ਅਤੇ ਜਾਨ ਮਾਲ ਦੇ ਨੁਕਸਾਨ ਵਿੱਚ ਭਾਰੀ ਕਮੀ ਲਿਆਂਦੀ ਜਾ ਸਕਦੀ ਹੈ, ਠੀਕ ਹੈ। ਆਫਤ, ਕੋਈ ਮੁਸੀਬਤ ਆ ਜਾਣੀ। ਅੱਗੇ ਪ੍ਰਸ਼ਨ ਛੇਵਾਂ, ਭੌਂਖੋਰ ਕੀ ਹੁੰਦਾ ਹੈ? ਉਦਾਹਰਨਾਂ ਵੀ ਦਿਓ। ਭੌਂਖੋਰ, ਮਿੱਟੀ ਦੀ ਸਭ ਤੋਂ ਉੱਤਰਲੀ ਪਰਤ ਦੇ ਖੁਰਨ ਨੂੰ ਭੌਂਖੋਰ ਕਿਹਾ ਜਾਂਦਾ ਹੈ। ਬੇਟਾ, ਜਿਹੜੀ ਮਿੱਟੀ ਦੀ ਉੱਪਰਲੀ ਪਰਤ ਹੈ, ਉਹ ਜਿਹੜੀ ਉਹ ਖੁਰਦੀ ਹੈ ਕੁਛ ਵੀ ਹੜ੍ਹ ਵਗੈਰਾ ਆਉਣ 'ਤੇ, ਤਾਂ ਉਸ ਨੂੰ ਭੌਂਖੋਰ ਕਿਹਾ ਜਾਂਦਾ, ਠੀਕ ਹੈ। ਉੱਪਰਲੀ ਪਰਤ ਖੁਰਨ ਨੂੰ ਕੀ ਕਿਹਾ ਜਾਂਦਾ ਹੈ? ਭੌਂਖੋਰ ਕਿਹਾ ਜਾਂਦਾ ਹੈ। ਭੌਂਖੋਰ ਕਈ ਤਰੀਕਿਆਂ ਨਾਲ ਹੁੰਦਾ ਹੈ। ਉਦਾਹਰਨ ਦੇ ਤੌਰ 'ਤੇ ਹੈ ਪੌਣਾ, ਗਲੇਸ਼ੀਅਰ ਅਤੇ ਪਾਣੀ ਭੌਂਖੋਰ ਲਈ ਜ਼ਿੰਮੇਵਾਰ ਹਨ। ਵਗਦਾ ਪਾਣੀ ਮਿੱਟੀ ਵਿੱਚ ਖੱਡਾਂ ਪਾ ਦਿੰਦਾ ਹੈ, ਜਿਨ੍ਹਾਂ ਕਾਰਨ ਡੂੰਘੀਆਂ ਘਾਟੀਆਂ ਬਣ ਜਾਂਦੀਆਂ ਹਨ, ਜਿਵੇਂ ਕਿ ਭਾਰਤ ਵਿੱਚ ਚੰਬਲ ਦਾ ਖੇਤਰ, ਠੀਕ ਹੈ।
ਅੱਗੇ ਸੱਤਵਾਂ ਪ੍ਰਸ਼ਨ ਹੈ, ਚਲੰਤ ਪਰਤੀ ਭੂਮੀ ਤੇ ਕਿਸੇ ਹੋਰ ਕਿਸਮ ਦੀ ਪਰਤੀ ਭੂਮੀ ਵਿੱਚ ਕੀ ਅੰਤਰ ਹੈ? ਚਲੰਤ ਪਰਤੀ ਭੂਮੀ ਹੈ ਜਿਹੜੀ, ਚਲੰਤ ਪਰਤੀ ਭੂਮੀ ਉਹ ਭੂਮੀ ਹੁੰਦੀ ਹੈ ਜਿਸ ਵਿੱਚ ਇੱਕ ਜਾਂ ਇੱਕ ਤੋਂ ਘੱਟ ਸਾਲ ਬਾਅਦ ਫਸਲ ਬੀਜੀ ਜਾਂਦੀ ਹੈ। ਹੇਠ ਹੋਰ ਕਿਸਮ ਦੀ ਪਰਤੀ ਭੂਮੀ ਕਿਹੜੀ ਹੈ? ਇਹ ਉਹ ਭੂਮੀ ਹੁੰਦੀ ਹੈ ਜਿਸ ਵਿੱਚ 1 ਤੋਂ 5 ਸਾਲਾਂ ਬਾਅਦ ਫਸਲ ਬੀਜੀ ਜਾਂਦੀ ਹੈ। ਅੱਗੇ ਪ੍ਰਸ਼ਨ ਹੈ, ਹੇਠ ਦਿੱਤਿਆਂ ਦੇ ਬੇਟਾ ਨੋਟ ਲਿਖਣੇ ਨੇ, ਜ਼ੋਨਲ ਅਤੇ ਅਜ਼ੋਨਲ ਮਿੱਟੀਆਂ ਲਿਖਣੀਆਂ। ਉਤਪਤੀ ਦੇ ਪੱਖ ਤੋਂ ਮਿੱਟੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ, ਜ਼ੋਨਲ ਮਿੱਟੀ ਅਤੇ ਅਜ਼ੋਨਲ ਮਿੱਟੀਆਂ। ਜ਼ੋਨਲ ਮਿੱਟੀਆਂ ਨੂੰ ਸਥਾਨਕ ਮਿੱਟੀਆਂ ਵੀ ਕਿਹਾ ਜਾਂਦਾ ਹੈ, ਜੋ ਡੂੰਘਾਈ ਦੇ ਦੱਬੀਆਂ ਹੋਈਆਂ ਚਟਾਨਾਂ ਦੇ ਉੱਪਰ ਬਣ ਜਾਂਦੀਆਂ ਨੇ। ਅਜ਼ੋਨਲ ਮਿੱਟੀਆਂ ਪ੍ਰਵਾਹਕ ਮਿੱਟੀਆਂ ਕਹਾਉਂਦੀਆਂ ਹਨ, ਜੋ ਮੁੱਢਲੀਆਂ ਚਟਾਨਾਂ ਤੋਂ ਪੌਣ, ਦਰਿਆ, ਗਲੇਸ਼ੀਅਰ ਜਾਂ ਸਮੁੰਦਰੀ ਲਹਿਰਾਂ ਦੁਆਰਾ ਟੁੱਟ-ਟੁੱਟ ਕੇ ਦੂਸਰੇ ਸਥਾਨਾਂ 'ਤੇ ਪਹੁੰਚ ਜਾਂਦੀਆਂ ਹਨ। ਅੱਗੇ ਹੈ ਮਿੱਟੀ ਦੀ ਬਣਤਰ। ਮਿੱਟੀ ਦੀ ਬਣਤਰ ਦਾ ਅਰਥ ਹੈ ਤੇ ਮਿੱਟੀ ਦੇ ਕਣ ਕਿਸ ਤਰੀਕੇ ਨਾਲ ਇੱਕ ਦੂਜੇ ਨਾਲ ਜੁੜੇ ਹੋਏ ਹਨ। ਮਿੱਟੀ ਦੇ ਕਣਾਂ ਵਿੱਚ ਹਵਾ, ਨਮੀ, ਤਾਪਮਾਨ, ਪਾਣੀ ਸੋਖਣ ਤੇ ਲੰਘਾਉਣ ਲਈ ਪ੍ਰਕਿਰਿਆਵਾਂ ਹੁੰਦੀਆਂ ਹਨ, ਜੋ ਮਿੱਟੀ ਦੇ ਗੁਣ ਤੈਅ ਕਰਦੀਆਂ ਹਨ। ਖੁਸ਼ਕ ਤੇ ਅਰਧ ਖੁਸ਼ਕ ਖੇਤਰਾਂ ਵਿੱਚ ਕੈਲਸ਼ੀਅਮ ਕਾਰਬੋਨੇਟ ਮਿੱਟੀ ਦੀ ਹੇਠਲੀ ਪਰਤ ਵਿੱਚ ਜਜ਼ਬ ਹੋ ਜਾਂਦੇ ਹਨ। ਇਸ ਨੂੰ ਕਲਾਸੀਫਿਕੇਸ਼ਨ ਕਿਹਾ ਜਾਂਦਾ ਹੈ। ਮਿੱਟੀ ਵਿੱਚ ਲੂਣ ਦੀ ਮਾਤਰਾ ਵੱਧ ਜਾਣ ਨੂੰ ਮਿੱਟੀ ਦਾ ਖਾਰਾਪਣ ਅਤੇ ਮਿੱਟੀ ਦੀ ਤੇਜ਼ੀ ਨਾਲ ਖੁਰਨ ਨੂੰ ਲੀਚਿੰਗ, ਲੈਸੀਵੀਏਸ਼ਨ ਤੇ ਲੈਟਰਾਈਟ ਹੋ ਜਾਣ ਨੂੰ ਚੈਲੀਵੇਸ਼ਨ ਕਿਹਾ ਜਾਂਦਾ ਹੈ। ਠੀਕ ਹੈ। ਅਗਲਾ ਬੇਟਾ ਸਾਧਨ ਹੈ ਸਰੋਤ। ਭੂਗੋਲਿਕ ਤੌਰ ਤੇ ਹਰ ਉਹ ਵਸਤੂ ਅਤੇ ਊਰਜਾ ਜੋ ਸਾਨੂੰ ਕੁਦਰਤ ਤੋਂ ਮਿਲਦੀ ਹੈ ਅਤੇ ਮਨੁੱਖ ਸਮੇਤ ਸਾਰੇ ਜੀਵ ਜੰਤੂ ਜਿਸ ਨੂੰ ਆਪਣੇ ਫਾਇਦੇ ਲਈ ਵਰਤਦੇ ਹਨ, ਸੋਮਾ ਜਾਂ ਸਰੋਤ ਅਖਵਾਉਂਦੀ ਹੈ। ਦੂਸਰੇ ਸ਼ਬਦਾਂ ਵਿੱਚ ਹਰ ਉਹ ਚੀਜ਼ ਜੋ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਦੀ ਹੋਵੇ, ਤਕਨੀਕੀ ਤੌਰ 'ਤੇ ਆਸਾਨੀ ਨਾਲ ਮਿਲਣਯੋਗ ਹੋਵੇ, ਜੋ ਆਰਥਿਕ ਤੌਰ 'ਤੇ ਵਿਵਹਾਰਿਕ ਹੋਵੇ, ਭੂਗੋਲਿਕ ਤੌਰ 'ਤੇ ਮਿਲਣੀ ਸੰਭਵ ਹੋਵੇ ਅਤੇ ਸੱਭਿਆਚਾਰਕ ਤੌਰ 'ਤੇ ਸਾਰਿਆਂ ਨੂੰ ਮਨਜ਼ੂਰ ਹੋਵੇ, ਸੋਮਾ ਅਖਵਾਉਂਦੀ ਹੈ। ਅੱਗੇ ਸੱਸਾ ਭਾਗ ਹੈ ਮਿੱਟੀ ਦਾ ਆਰਥਿਕ ਖਪਤ।
ਸੌਰੀ ਬੇਟਾ, ਮਿੱਟੀ ਦਾ ਆਰਥਿਕ ਮਹੱਤਵ। ਉੱਤਰ ਹੈ ਇਸ ਦਾ, ਆਦਿ ਕਾਲ ਤੋਂ ਹੀ ਉਪਜਾਊ ਮਿੱਟੀ ਮਨੁੱਖ ਦੀ ਖਿੱਚ ਦਾ ਕੇਂਦਰ ਰਹੀ ਹੈ ਅਤੇ ਸਾਰੀਆਂ ਸਭਿਅਤਾਵਾਂ ਦਾ ਜਨਮ ਤੇ ਵਿਕਾਸ ਵੀ ਉਪਜਾਊ ਮਿੱਟੀ ਵਿੱਚ ਹੀ ਹੋਇਆ ਹੈ। ਸਾਡਾ ਦੇਸ਼ ਖੇਤੀ ਪ੍ਰਧਾਨ ਹੋਣ ਕਰਕੇ ਅਜੇ ਵੀ ਮਿੱਟੀ 'ਤੇ ਆਧਾਰਿਤ ਹੈ। ਇਹ ਮਿੱਟੀ ਸਾਡੇ ਦੇਸ਼ ਦੀ ਵੱਡੇ ਜਨਸੰਖਿਆ ਆਧਾਰ ਲਈ ਖਾਣ ਪੀਣ ਅਤੇ ਪਹਿਨਣ ਰਹਿਣ ਲਈ ਮੁੱਢਲੀਆਂ ਲੋੜਾਂ ਦੀ ਪੂਰਤੀ ਕਰਨ ਕਰਕੇ ਇੱਕ ਬਹੁਤ ਹੀ ਮਹੱਤਵਪੂਰਨ ਸਾਧਨ ਬਣ ਗਈ। ਅਗਲਾ ਬੇਟਾ ਹਾਹਾ ਭਾਗ, ਭੌਂ ਖੋਰ ਅਤੇ ਮਿੱਟੀ ਦੀ ਸੁਰੱਖਿਆ। ਜਦੋਂ ਮੀਂਹ ਜਾਂ ਸਿੰਚਾਈ ਦਾ ਪਾਣੀ ਮਿੱਟੀ ਦੀ ਸਭ ਤੋਂ ਉੱਪਰਲੀ ਪਰਤ ਨੂੰ ਖੋਰ ਦਿੰਦਾ ਹੈ, ਤਾਂ ਉਸ ਨੂੰ ਭੌਂ ਖੋਰ ਕਿਹਾ ਜਾਂਦਾ ਹੈ। ਮਿੱਟੀ ਦੀ ਸਾਂਭ ਸੰਭਾਲ ਜਾਂ ਸੁਰੱਖਿਆ ਲਈ ਕੁਝ ਤਰੀਕੇ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਵੱਧ ਤੋਂ ਵੱਧ ਰੁੱਖ ਲਗਾਉਣਾ। ਇਸ ਨਾਲ ਬੇਟਾ ਭੌਂ ਖੋਰ ਨੂੰ ਰੋਕਿਆ ਜਾ ਸਕਦਾ ਹੈ। ਜਦੋਂ ਰੁੱਖ ਜ਼ਿਆਦਾ ਹੋਣਗੇ ਤਾਂ ਜਿਹੜਾ ਪਾਣੀ ਹੈ ਉਹ ਇੱਕਦਮ ਨਹੀਂ ਜਾਊਗਾ, ਤਾਂ ਕਿ ਮਿੱਟੀ ਜ਼ਿਆਦਾ ਨਹੀਂ ਖੁਰੂਗੀ, ਠੀਕ ਹੈ। ਤੇ ਉੱਪਰੋਂ ਜਿਹੜਾ ਪਾਣੀ ਹੈ ਬਾਰਿਸ਼ ਦਾ ਲਾ ਲਓ ਹਨਾ, ਕਿੱਦਾਂ ਵੀ, ਉਹ ਡਾਇਰੈਕਟਲੀ ਧਰਤੀ 'ਤੇ ਨਹੀਂ ਡਿੱਗੂਗਾ ਦਰੱਖਤਾਂ ਦੀ ਵਜ੍ਹਾ। ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਉਣੇ ਚਾਹੀਦੇ ਨੇ। ਨੰਬਰ 2, ਪਸ਼ੂਆਂ ਦੇ ਚਾਰੇ ਦਾ ਠੀਕ ਪ੍ਰਬੰਧਨ ਕਰਨਾ। ਨੰਬਰ 3, ਰੇਤਲੇ ਇਲਾਕੇ ਨੂੰ ਵਧਣ ਤੋਂ ਰੋਕਣ ਲਈ ਦਰੱਖਤਾਂ ਦੀਆਂ ਕਤਾਰਾਂ ਲਗਾਉਣੀਆਂ। ਨੰਬਰ 4, ਖਾਲੀ ਪਈਆਂ ਜ਼ਮੀਨਾਂ ਦਾ ਸਹੀ ਪ੍ਰਬੰਧ ਕਰਨਾ। ਨੰਬਰ 5, ਉਦਯੋਗਾਂ 'ਚੋਂ ਨਿਕਲਣ ਵਾਲੇ ਗੰਦੇ ਪਾਣੀ 'ਤੇ ਰੋਕ ਲਗਾਉਣਾ। ਪਹਾੜੀ ਖੇਤਰਾਂ ਵਿੱਚ ਪੌੜੀਨੁਮਾ ਖੇਤ ਬਣਾਉਣੇ। ਨੰਬਰ 7, ਪਿਛਲੀ ਫਸਲ ਦੀ ਰਹਿੰਦ ਖੂੰਹਦ ਰਹੀ ਹਰੀ ਖਾਦ ਨੂੰ ਖੇਤ ਵਿੱਚ ਛੱਡਣਾ। ਇਹ ਸੀ ਬੇਟਾ 10ਵੀਂ ਕਲਾਸ ਭੂਗੋਲ ਦਾ ਚੈਪਟਰ ਨੰਬਰ ਪਹਿਲਾ, ਸਮਾਜਿਕ ਵਿਗਿਆਨ ਸਬਜੈਕਟ, ਸੋਮੇ ਅਤੇ ਵਿਕਾਸ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।